ਮੇਰਾ ਨਾਮ ਹਰਪ੍ਰੀਤ ਕੌਰ ਹੈ। ਮੈਂ ਸਰਕਾਰੀ ਪ੍ਰਾਇਮਰੀ ਸਕੂਲ ਮਕਸੂਦਾ ਵਿੱਚ ਪੜ੍ਹਾਉਂਦੀ ਹਾਂ। ਮੈਨੂੰ ਅਠਾਰਾਂ ਸਾਲ ਹੋ ਗਏ ਸਕੂਲ 'ਚ ਪੜ੍ਹਾਉਂਦਿਆਂ। ਅੱਜ ਆਉਣ ਵਾਲਾ ਟਾਈਮ ਸਾਡਾ, ਸਾਨੂੰ ਅਠਾਈ ਤਰੀਕ ਨੂੰ ਨਿਯੁਕਤੀ ਪੱਤਰ ਦਿੱਤੇ ਗਏ। ਛੇ ਹਜ਼ਾਰ ਵਾਲੀ ਨਰਕ ਭਰੀ ਜਿਹੜੀ ਜ਼ਿੰਦਗੀ ਸੀ, ਉਹਦੇ ਵਿੱਚੋਂ ਸਾਨੂੰ ਕੱਚੇ ਅਧਿਆਪਕਾਂ ਨੂੰ ਪੱਕਿਆਂ ਕੀਤਾ ਤੇ ਸਾਨੂੰ ਕੱਢਿਆ। ਜਿਹੜਾ ਇੱਕ ਕੱਚਾ ਟੈਗ ਲਗਾਇਆ ਸੀ, ਉਹ ਕੱਚਾ ਸ਼ਬਦ ਸਾਡੇ ਤੋਂ ਲੱਥ ਗਿਆ, ਕਿਉਂਕਿ ਸਾਨੂੰ ਸਕੂਲਾਂ ਦੇ ਵਿੱਚ ਉਸ ਨਜ਼ਰੀਏ ਨਾਲ ਕਦੀ ਨਹੀਂ ਵੇਖਿਆ ਜਾਂਦਾ ਸੀ ਜੋ ਇੱਜ਼ਤਮਾਨ ਇੱਕ ਪੱਕੇ ਅਧਿਆਪਕ ਨੂੰ ਮਿਲਦਾ ਸੀ। ਉਹਨਾਂ ਨੇ ਪੂਰੇ ਸਾਨੂੰ ਇੱਜ਼ਤ ਤੇ ਮਾਣ ਦੇ ਨਾਲ ਸਕੂਲਾਂ ਦੇ ਵਿੱਚ ਜੁਆਇਨ ਕਰਾਇਆ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਭਗਵੰਤ ਮਾਨ। ਦੋਸਤੋ, ਜਿਹੜੇ ਸਕੂਲਾਂ 'ਚ ਪੜ੍ਹਾਉਣ ਵਾਲੇ ਅਧਿਆਪਕ ਨੇ, ਉਹਨਾਂ ਨੂੰ ਕੌਮ ਦੇ ਨਿਰਮਾਤਾ ਕਿਹਾ ਜਾਂਦਾ। ਪਿਛਲੇ ਕਈ ਸਾਲਾਂ ਤੋਂ ਕੱਚੇ ਅਧਿਆਪਕ, ਜਿਨ੍ਹਾਂ ਨੂੰ ਬਹੁਤ ਨਿਗੂਣੀਆਂ ਤਨਖਾਹਾਂ ਤੇ ਰੱਖਿਆ ਹੋਇਆ ਸੀ, ਮੈਂ ਸਾਰਿਆਂ ਨੂੰ ਵਧਾਈਆਂ ਦਿੰਦਾ।